ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ। 7 ਸਾਲਾਂ ਦੀ ਇੱਕ ਬੱਚੀ ਹੈਗੀ ਹੈ ਜਿਸ ਦਾ ਨਾਮ ਸਰਗੁਣ ਹੈ ਔਰ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਉਸਨੇ ਆਪਣਾ ਨਾਮ ਜਿਹੜਾ ਉਹ ਦਰਜ ਕਰਵਾਇਆ ਹੈਗਾ ਔਰ ਬੜਾ ਹੀ ਖੁਸ਼ੀ ਦਾ ਮਾਹੌਲ ਹੈ ਉਹਨਾਂ ਦੇ ਘਰ ਦੇ ਵਿੱਚ। ਉਹ ਅਸੀਂ ਉੱਥੇ ਮੌਜੂਦ ਹਾਂ ਇਸ ਟਾਈਮ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸਾਡੇ ਚੈਨਲ 'ਚ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ, ਤੁਸੀਂ ਆਏ ਹੋ।
ਸਰ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜਿਹੜਾ ਬੱਚੇ ਨੇ ਖਿਤਾਬ ਜਿਹੜਾ ਹਾਸਲ ਕੀਤਾ?
ਸਾਨੂੰ ਬਹੁਤ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਇੰਨੀ ਛੋਟੀ ਉਮਰ ਵਿੱਚ ਐਡਾ ਵੱਡਾ ਖਿਤਾਬ ਹਾਸਲ ਕਰਨਾ ਇਹ ਆਮ ਬੱਚੇ ਦੇ ਵੱਸ ਦੀ ਗੱਲ ਨਹੀਂ ਹੈ।
ਤੇ ਸਰ, ਕਿੰਨੀ ਉਮਰ ਦੇ ਵਿੱਚ ਜਿਹੜਾ ਉਸ ਬੱਚੀ ਨੇ ਖਿਤਾਬ ਹਾਸਲ ਕੀਤਾ ਜੀ?
ਉਹਨੇ ਤਕਰੀਬਨ 7 ਸਾਲ ਦੀ ਉਮਰ ਵਿੱਚ ਹੀ ਇਹ ਹਾਸਲ ਕਰ ਲਿਆ ਜੀ।
ਤੇ ਜੇ ਗੱਲ ਕਰੀਏ ਪਠਾਨਕੋਟ ਦੀ, ਤੇ ਇਕੱਲੀ ਪਠਾਨਕੋਟ ਦੀ ਹੀ ਲੜਕੀ ਨੇ, ਤੁਹਾਡੀ ਲੜਕੀ ਨੇ ਹੀ ਖਿਤਾਬ ਹਾਸਲ ਕੀਤਾ ਜਾਂ ਹੋਰ ਵੀ ਬੱਚੇ ਜਿਹੜੇ ਆ ਉੱਥੇ?
ਨਹੀਂ, ਕੰਪੀਟੀਸ਼ਨ ਵਿੱਚ ਬਹੁਤ ਬੱਚੇ ਸੀਗੇ ਜੀ, ਈਵਨ ਇੰਡੀਆ ਲੈਵਲ 'ਤੇ ਬੱਚੇ ਹੋਣਗੇ ਉਹਦੇ ਵਿੱਚ, ਕਾਫੀ ਦੂਰੋਂ ਦੂਰੋਂ ਜਿਹਨਾਂ ਨੇ ਅਪਲਾਈ ਕੀਤਾ ਸੀਗਾ, ਲੇਕਿਨ ਇਹਨੇ ਸਾਰਿਆਂ ਨੂੰ ਪਛਾੜ ਕੇ ਜਿਹੜਾ ਨਾ ਇਹ ਅਵਾਰਡ ਆਪਣੇ ਨਾਮ ਹਾਸਲ ਕੀਤਾ।
ਹੋਰ ਕੀ ਕੀ ਰੁਚੀ ਰੱਖਦੇ ਨੇ?
ਉਹ ਬਹੁਤ ਰੁਚੀ ਰੱਖਦੀ ਹੈ ਜੀ ਆਪਣੀ ਗੇਮਜ਼ ਵਿੱਚ ਅਤੇ ਐਕਸਟਰਾ ਐਕਟੀਵਿਟੀ ਵਿੱਚ ਅਤੇ ਮਿਊਜ਼ਿਕ ਵਿੱਚ, ਹਰ ਟਾਈਪ ਦੀ ਜਿੰਨੀ ਵੀ ਜਿਹੜੀ ਵੀ ਚੀਜ਼ ਉਹ ਇੱਕ ਵਾਰੀ ਯਾਦ ਕਰ ਲੈਂਦੀ ਹੈ, ਉਹਨੂੰ ਭੁੱਲਦੀ ਨਹੀਂ ਹੈ ਬਹੁਤ।
ਤੇ ਸਰ, ਤੁਸੀਂ ਵੀ ਉਹਦੇ ਇੱਕ ਨਾਨਾ ਜੀ ਹੈਗੇ ਹੋ ਔਰ ਨਾਨੀ ਜੀ ਵੀ ਨਾਲ ਹੀ ਖੜ੍ਹੇ ਨੇ, ਕਿੰਨਾ ਕੁ ਮਾਣ ਜਿਹੜਾ ਉਹ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਇਹ ਗੋਡ ਗਿਫਟਡ ਬੱਚਾ, ਅਸੀਂ ਚਾਹੁੰਦੇ ਹਾਂ ਵੀ ਅਗਾਂਹ ਹੋਰ ਤਰੱਕੀਆਂ ਕਰੇ।
ਤੇ ਅੱਗੇ ਹੋਰ ਵੀ ਵਧਣ ਦੇ ਚਾਂਸਿਸ ਹੈਗੇ ਉਹਨਾਂ ਦੇ?
ਹਾਂਜੀ, ਬਹੁਤ ਚਾਂਸਸ ਹੈ ਜੀ, ਸ਼ਾਈਨਿੰਗ ਸਟਾਰ ਆ ਔਰ ਆਪਣੀ ਐਜੂਕੇਸ਼ਨ ਸਟੱਡੀ ਵਿੱਚ ਵੀ ਬਹੁਤ ਮਾਰ ਕੇ ਮਾਰਦੀ ਹੈ।
ਇਹਨਾਂ ਨੇ ਜਿਹੜੇ ਨਾਨਾ ਜੀ ਆ, ਉਹਨਾਂ ਨੇ ਕਿਹਾ ਕਿ ਬਹੁਤ ਮਾਣ ਵਾਲੀ ਗੱਲ ਹੈ ਔਰ ਸਾਡੇ ਪੰਜਾਬ ਵਾਸਤੇ ਔਰ ਸਾਡੇ ਦੇਸ਼ ਦਾ ਜਿਹੜਾ ਉਹ ਨਾਮ ਰੋਸ਼ਨ ਕੀਤਾ ਹੈਗਾ ਸਰਗੁਣ ਨੇ, ਔਰ ਅਸੀਂ ਆਪਣੇ ਚੈਨਲ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਇਹਨਾਂ ਨੂੰ ਕਿ ਉਹ ਬੱਚੀ ਨੇ ਜਿਹੜਾ ਉਹ ਖਿਤਾਬ ਜਿਹੜਾ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਹਾਸਲ ਕੀਤਾ। ਫਿਰ ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਦੇਖਦੇ ਰਹੋ jagbani ਟੀਵੀ।
ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਸਰਗੁਣ ਦੀ ਮੈਂ ਮਦਰ ਹਾਂ ਤੇ ਉਹ ਮੇਰੀ ਡਾਟਰ ਹੈ। ਉਹ ਮੇਰੀ ਪਿਆਰੀ ਪਿਆਰੀ ਡਾਟਰ ਹੈ ਔਰ ਸਿਰਫ ਉਹ 7 ਸਾਲ ਦੀ ਹੈ ਤੇ 7 ਸਾਲ ਦੀ ਉਮਰ ਦੇ ਵਿੱਚ ਉਹਨੇ ਇੰਨੀਆਂ ਜ਼ਿਆਦੀਆਂ ਉਪਲਬਧੀਆਂ ਹਾਸਲ ਕਰ ਚੁੱਕੀ ਹੈ ਕਿ ਮੇਰੇ ਵਾਸਤੇ ਉਹ ਬਹੁਤ ਹੀ ਮਾਣ ਵਾਲੀ ਗੱਲ ਹੈ। ਮੇਰੀ ਫੈਮਿਲੀ ਔਰ ਮੈਂ ਉਹਦੇ ਤੇ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰਦੇ ਹਾਂ।
ਉਹਨੇ 7 ਸਾਲ ਦੀ ਉਮਰ ਦੇ ਵਿੱਚ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਰਿਕਾਰਡ ਅਚੀਵ ਕੀਤਾ ਹੈ ਔਰ ਇਹ ਉਹਦੀ ਜ਼ਿੰਦਗੀ ਦਾ ਮੇਜਰ ਮਾਈਲਸਟੋਨ ਹੈ, ਜਿਹੜਾ ਉਹਨੇ ਬੜੀ ਖੁਸ਼ੀ-ਖੁਸ਼ੀ ਔਰ ਆਰਾਮ ਦੇ ਨਾਲ ਅਚੀਵ ਕਰ ਲਿਆ ਹੈ। ਉਹਦੀ ਮਿਹਨਤ ਦੇ ਸਦਕਾ ਉਹਨੂੰ ਇਹ ਫਲ ਪ੍ਰਾਪਤ ਹੋਇਆ ਕਿ ਉਹਨੇ 1 ਮਿੰਟ 13 ਸੈਕਿੰਡਸ ਦੇ ਵਿੱਚ 150 ਕੰਟਰੀਜ਼ ਤੋਂ ਜ਼ਿਆਦਾ ਦੇ ਕੰਟਰੀਜ਼ ਦੇ ਕੈਪੀਟਲਸ ਦਾ ਨਾਮ ਬੋਲ ਕੇ ਉਹਨੇ ਆਪਣਾ ਨਾਮ ਰਿਕਾਰਡ ਦਰਜ ਕਰਾਇਆ। ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਇਸ ਗੱਲ ਤੇ, ਕਿਉਂਕਿ ਮੇਰਾ ਬੱਚਾ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਇੰਟੈਲੀਜੈਂਟ, ਸੁਪਰ ਮਾਈਂਡ ਤੇ ਬਹੁਤ ਹੀ ਕੀਨ ਲਰਨਰ ਹੈ। ਉਹਦਾ ਮਾਈਂਡ ਬਹੁਤ ਜ਼ਿਆਦਾ ਸ਼ਾਰਪ ਹੈ। ਇੱਕ ਵਾਰ ਜੋ ਚੀਜ਼ ਉਹ ਪੜ੍ਹ ਲੈਂਦੀ ਹੈ ਜਾਂ ਦੇਖ ਲੈਂਦੀ ਹੈ, ਉਹਨੂੰ ਬਹੁਤ ਜਲਦੀ ਉਹ ਕਰਕੇ ਉਹ ਕਰ ਲੈਂਦੀ ਹੈ। ਮੇਰੇ ਬੱਚੇ ਦੀ ਰੁਚੀ ਪੜ੍ਹਾਈ ਦੇ ਨਾਲ ਨਾਲ ਬਹੁਤ ਜ਼ਿਆਦਾ ਬੁੱਕ ਰੀਡਿੰਗ ਦੇ ਵਿੱਚ ਰੱਖਦੀ ਹੈ, ਨਾਲ ਦੀ ਨਾਲ ਉਹ ਬੁੱਕ ਲਿਖਣ ਦਾ ਵੀ ਸ਼ੌਂਕ ਰੱਖਦੀ ਹੈ। ਔਰ ਮੈਂ ਉਮੀਦ ਕਰਦੀ ਹਾਂ ਕਿ ਔਰ ਮੈਨੂੰ ਇਹ ਪੂਰਾ ਯਕੀਨ ਹੈ ਮੇਰੇ ਬੱਚੇ ਤੇ ਕਿ ਮੇਰੀ ਸਰਗੁਣ ਆਪਣੀ ਬੁੱਕ ਬਹੁਤ ਜਲਦ ਹੀ ਪੂਰੀ ਕਰਕੇ, ਸਟੋਰੀਜ਼ ਲਿਖ ਕੇ ਉਹ ਬੁੱਕ ਪਬਲਿਸ਼ ਕਰ ਦੇਗੀ। ਸੈਕੰਡਲੀ, ਮੇਰੇ ਬੱਚੇ ਨੇ ਅੱਜ ਤੱਕ ਹਰ ਪ੍ਰਾਈਜ਼ ਜਿਹੜਾ ਜਿੱਤਿਆ ਹੈ, ਉਹ ਉਸ ਵਾਹਿਗੁਰੂ ਦੀ ਮਿਹਰ ਦੇ ਨਾਲ ਹੋਇਆ ਹੈ ਔਰ ਮੈਂ ਬਹੁਤ ਜ਼ਿਆਦਾ ਖੁਸ਼ ਨਸੀਬ ਹਾਂ, ਖੁਸ਼ ਨਸੀਬ ਮਾਤਾ ਹਾਂ ਕਿ ਮੈਨੂੰ ਵਾਹਿਗੁਰੂ ਜੀ ਨੇ ਮੇਰੀ ਬੇਟੀ ਦੇ ਰੂਪ ਦੇ ਵਿੱਚ ਮੈਨੂੰ ਇੱਕ ਹੀਰਾ ਸੌਂਪ ਦਿੱਤਾ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਮੈਂ ਸਾਰੀ ਜ਼ਿੰਦਗੀ ਇਸ ਹੀਰੇ ਨੂੰ ਸੰਭਾਲ ਕੇ, ਸੰਜੋ ਕੇ ਰੱਖਾਂਗੀ।
ਮੇਰੀ ਬੇਟੀ ਸਰਗੁਣ ਨੇ ਇੰਡੀਆ ਬੁੱਕ ਆਫ ਰਿਕਾਰਡ 'ਚ ਆਪਣਾ ਨਾਮ ਦਰਜ ਕਰਾਇਆ ਹੈ। ਇਹ ਰਿਕਾਰਡ ਉਹਨੇ 1 ਮਿੰਟ 13 ਸੈਕਿੰਡ 'ਚ 150 ਕੰਟਰੀਆਂ ਦੇ ਕੈਪੀਟਲ ਬੋਲ ਕੇ ਰਿਕਾਰਡ ਦਰਜ ਕਰਾਇਆ ਹੈ। ਇਹਦੇ 'ਚ ਉਹਨੇ ਕਈ ਬੱਚਿਆਂ ਨਾਲ ਕੰਪੀਟੀਸ਼ਨ ਹੋਇਆ ਤੇ ਉਹਦੇ 'ਚ ਉਹਨੇ ਫਸਟ ਨੰਬਰ ਪ੍ਰਾਪਤ ਕੀਤਾ, ਜਿਹਦੇ ਕਰਕੇ ਉਹਨੂੰ ਇਹ ਰਿਕਾਰਡ ਮਿਲਿਆ ਹੈ। ਨਾ ਹੁਣ ਨੈਕਸਟ ਲੈਵਲ ਤੇ ਉਹ ਏਸ਼ੀਆ ਲੈਵਲ ਤੇ ਟਰਾਈ ਕਰ ਰਹੀ ਹੈ ਰਿਕਾਰਡ ਦੀ। ਜੇ ਮੈਂ ਸਰਗੁਣ ਦੀ ਗੱਲ ਕਰਾਂ ਤੇ ਉਹ ਸਟਾਰਟਿੰਗ ਤੋਂ ਹੀ, ਬਚਪਨ ਤੋਂ ਹੀ ਬਹੁਤ ਤੇਜ਼ ਦਿਮਾਗ ਦੀ ਬੱਚੀ ਰਹੀ ਹੈ। ਉਹ ਆਪਣਾ ਹਰ ਕੰਮ ਆਪਣੀ ਮਿਹਨਤ ਦੇ ਨਾਲ ਕਰਦੀ ਹੈ, ਜਿਹਦੇ ਕਰਕੇ ਉਹਨੂੰ ਉਹ ਇੰਨੀ ਘੱਟ ਉਮਰ 'ਚ, 7 ਸਾਲ ਦੀ ਉਮਰ 'ਚ ਉਹਨੇ ਇਹ ਰਿਕਾਰਡ ਬ੍ਰੇਕ ਕੀਤਾ ਹੈ ਤੇ ਮੈਂ ਵਾਹਿਗੁਰੂ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਮੈਂ ਵਿਸ਼ ਕਰਾਂਗਾ ਸਰਗੁਣ ਜੋ ਵੀ ਕੰਮ ਕਰੇ, ਉਹ 'ਚ ਮਿਹਨਤ ਨਾਲ ਸਫਲ ਹੋਏ ਤੇ ਅੱਵਲ ਦਰਜੇ ਨਾਲ ਆਪਣਾ ਤੇ ਆਪਣੇ ਦੇਸ਼ ਦਾ, ਆਪਣੇ ਪ੍ਰਦੇਸ਼ ਦਾ ਨਾਮ ਰੋਸ਼ਨ ਕਰਾਏ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਏ। Thank you.